Punjab agriculture university ਦਾ ਬਹੁਤ ਵੱਡਾ ਰੋਲ ਹੈ ਗ੍ਰੀਨ ਰਿਵੋਲੂਸ਼ਨ ਦੇ ਵਿੱਚ। ਹੁਣ ਜਿਹੜਾ ਅਗਲਾ ਸਟੈਪ ਹੈਗਾ, ਅਸੀਂ ਇਹ ਚਾਹੁੰਦੇ ਹੈਗੇ ਕਿ we want to move into agri business. ਸੋ ਉਹਦੇ 'ਚ ਅਸੀਂ ਜਿਵੇਂ ਆਹ ਸਕੀਮ ਹੈਗੀ ਨਿਧੀ ਟੀਵੀਆਈ, ਇਹ ਗਵਰਨਮੈਂਟ ਆਫ ਇੰਡੀਆ ਜਿਹੜੀ ਹੈਗੀ D S T, Department of Science and Technology, ਉਹਨਾਂ ਵੱਲੋਂ ਇੱਕ ਸਕੀਮ ਦਿੱਤੀ ਗਈ ਇੱਥੇ ਤੇ ਉਹ ਸਕੀਮ ਦੇ ਵਿੱਚ ਬਹੁਤ ਵੱਡੀ ਸਪੋਰਟ ਮਿਲੀ ਹੈ ਸਾਨੂੰ। ਬਾਰਾਂ ਕਰੋੜ ਦੀ ਸਕੀਮ ਹੈਗੀ ਇਹ, ਜਿਹਦੇ 'ਚ ਇੱਥੇ ਇਨਫਰਾਸਟ੍ਰਕਚਰ, laboratorios ਬਣਨੀਆਂ ਨੇ, ਸਟਾਫ ਸਾਨੂੰ ਦਿੱਤਾ ਗਿਆ ਤੇ ਨਾਲ ਨਾਲ ਇਹਦੇ 'ਚ ਹੁਣ ਅੱਗੇ ਡਿਊਟੀਆਂ ਇਹ ਨੇ ਕਿ ਅਸੀਂ ਮੈਕਸੀਮਮ ਜਿਹੜੇ ਨੇ ਐਂਟਰਪ੍ਰੈਨਿਓਰ ਜਿਹੜੇ ਨੇ ਉਹ ਡਿਵੈਲਪ ਕਰੀਏ। ਫਾਰਮਰ ਵੀ ਚਾਹੁੰਦੇ ਨੇ ਕਿ ਸਾਨੂੰ ਕੋਈ ਇਹੋ ਜਿਹੀ ਟ੍ਰੇਨਿੰਗ ਦਿਓ ਜਿਹਦੇ ਨਾਲ ਅਸੀਂ ਆਪਣੇ ਪ੍ਰੋਡਕਟ ਹੋਰ ਬਣਾਈਏ ਤੇ ਫਿਰ ਅਸੀਂ marketing ਕਰੀਏ। ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਫਾਰਮਰ ਨੂੰ, ਪ੍ਰੋਡਕਟ ਤਾਂ ਉਹ ਬਣਾ ਸਕਦੇ ਨੇ, ਫਿਰ ਉਹਨੂੰ ਪ੍ਰੋਬਲਮ ਹੁੰਦੀ ਹੈ marketing ਦੀ। marketing ਦੇ ਵਿੱਚ ਅਸੀਂ ਉਹਨਾਂ ਨੂੰ ਗਾਈਡ ਕਰਾਂਗੇ marketing ਕਿਵੇਂ ਕਰਨੀ ਹੈ, ਬ੍ਰਾਂਡਿੰਗ ਕਿਵੇਂ ਕਰਨੀ ਹੈਗੀ, ਉਹਦੀ ਜਿਹੜੀ ਡੱਬਾ ਬੰਦ ਕਰਨਾ ਉਹ ਕਿਵੇਂ ਕਰਨਾ ਹੈਗਾ, ਤੇ ਇਹ ਸਾਰੀਆਂ ਟ੍ਰੇਨਿੰਗ ਦੇਵਾਂਗੇ A to Z। ਤੇ ਇੱਕ ਤਾਂ ਥਿਊਰੀ ਦਾ ਵਿੱਚ ਥਿਊਰੀ ਪੜ੍ਹਾਉਂਦੇ ਅਸੀਂ, ਥਿਊਰੀ ਪੜ੍ਹ ਕੇ ਬੱਚਿਆਂ ਨੂੰ ਕੌਨਫੀਡੈਂਸ ਨਹੀਂ ਆਉਂਦਾ ਕਿ ਮੈਂ ਕਰ ਪਾਵਾਂਗਾ ਕਮਰਸ਼ੀਅਲੀ ਕਿ ਨਹੀਂ। ਜਦੋਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹੜੀ ਤੈਨੂੰ ਥਿਊਰੀ ਪੜ੍ਹਾਈ ਹੈ ਉਹ ਤੂੰ ਹੁਣ ਆਪਣੇ ਇਨਗਰੈਡੀਐਂਟ ਲਿਆ, ਕੋਈ ਪ੍ਰੋਡਕਟ ਬਣਾਉਣਾ ਹੈਗਾ ਤੇ ਮਸ਼ੀਨਾਂ ਲੱਗੀਆਂ ਨੇ, ਪ੍ਰੋਡਕਟ ਬਣਾ ਕੇ ਵੇਖ ਲੈ, ਤੇ ਉਹ ਜਦੋਂ ਕੌਨਫੀਡੈਂਸ ਆ ਜਾਂਦਾ, then we help in marketing, promoting all those branding etcetera.